ਐਪ ਚੱਲਦੀ ਏ ਇੱਕ ਇਨ ਡਰਾਈਵਰ ਮੈਨੂੰ ਬਿਲਕੁਲ ਸੇਫ ਨਹੀਂ ਮੰਨਦਾ ਕਿਉਂ ਨਹੀਂ ਉਹ ਤੁਸੀਂ ਬੁਕਿੰਗ ਕਰ ਲੋਗੇ ਕੋਈ ਤੁਹਾਡੇ ਕੋਲ ਜੀਪੀਐਸ ਤੁਹਾਡੇ ਕੋਲ ਸਿਰਫ ਕਸਟਮਰ ਦਾ ਨੰਬਰ ਕਸਟਮਰ ਕੋਲ ਤੁਹਾਡਾ ਨੰਬਰ ਆ ਜਾਣਾ ਕੋਈ ਜੀਪੀਐਸ ਟ੍ਰੈਕਸ਼ਨ ਨਹੀਂ ਐ ਟ੍ਰੈਕਸ਼ਨ ਨਹੀਂ ਹੈਗੀ ਉਹਦੀ ਕੋਈ ਉਹਦੀ ਸੁਣਵਾਈ ਨਹੀਂ ਹੈਗੀ ਕੋਈ ਉਹਦਾ ਕਸਟਮਰ ਕੇ ਸਪੋਰਟ ਨਹੀਂ ਹੈਗਾ ਕੋਈ ਉਹਦਾ ਆਫਿਸ ਨਹੀਂ ਹੈਗਾ ਓਕੇ ਤੁਸੀਂ ਕੀਤੇ ਓਬਰ ਤੇ ਓਲਾ ਤਾਂ ਵਰਲਡ ਵਾਈਡ ਕੰਪਨੀਆਂ ਨੇ ਆਪਾਂ ਕਹਿ ਸਕਦੇ ਆਂ ਵੀ ਉਹ ਕੰਮ ਕਰ ਰਹੀਆਂ ਨੇ ਇਸ ਪਲੇਟਫਾਰਮ ਤੇ ਇਨ ਡਰਾਈਵਰ ਤੇ ਕੋਈ ਸੁਣਵਾਈ ਨਹੀਂ ਹੈਗੀ ਕਿੰਨੇ ਕੇਸ ਤੁਸੀਂ ਦੇਖੇ ਵੀ ਹੋਣੇ ਐਂ ਡਰਾਈਵਰ ਤੋਂ ਬੁੱਕ ਹੋਈਆਂ ਰਾਈਡਰਸ ਨੇ ਕੀਤੀਆਂ ਟੈਕਸੀ ਵਾਲੇ ਡਰਾਈਵਰ ਲੁੱਟੇ ਗਏ ਗੱਡੀਆਂ ਖੋਈਆਂ ਗਈਆਂ ਤੇ ਕਿਸੇ ਕਈਆਂ ਡਰਾਈਵਰਾਂ ਨੇ ਵੀ ਕੁੜੀਆਂ ਦੇ ਰੇਪ ਹੋਏ ਆ ਮਾਰ ਕੇ ਸੁੱਟਦੇ ਕਸਟਮਰ ਇਹ ਵੀ ਚੀਜ਼ਾਂ ਹੁੰਦੀਆਂ ਨੇ ਆਪਾਂ ਸਿਰਫ ਇੱਕ ਸਿਰਫ ਰੇਟ ਘੱਟ ਦੀ ਖਾਤਰ ਇਹ ਹੁਣ ਬਲਾਬਲਾ ਵੀ ਚਲਾਉਂਦੇ ਆ ਲੋਕੀ ਪ੍ਰਾਈਵੇਟ ਚਲਾਈ ਜਾਂਦੇ ਆ ਬਲਾਬਲਾ ਤੇ ਕੋਈ EMPLOYE ਜਾਂਦਾ ਇੱਥੋਂ ਕਿਸੇ ਨੇ ਬਠਿੰਡੇ ਜਾ ਕੇ ਜੌਬ ਕਰਨੀ ਆ ਬਠਿੰਡਾ ਲੁਧਿਆਣਾ ਹੁੰਦਾ ਉਹ ਬਲਾਬਲਾ ਚ ਪਾ ਦਿੰਦਾ ਵੀ ਮੈਂ ਆਪਣੀ ਗੱਡੀ ਲੈ ਕੇ ਜਾ ਰਿਹਾ ਬਲਾਬਲਾ ਐਪ ਹੈ ਕੋਈ ਬਲਾਬਲਾ ਵੀ ਐਪ ਹੈ ਇੱਕ ਉਹਨਾਂ ਚ ਵੀ ਇਦਾਂ ਤੁਸੀਂ ਬਠਿੰਡੇ ਤੋਂ ਇੱਥੇ ਆਉਣਾ ਤੁਸੀਂ ਰਿਕੁਐਸਟ ਪਾਦਨੀਆ ਬਲਾਬਲਾ ਚ ਕਿਸ ਨੇ ਹੋਰ ਨੇ ਦੇਖ ਲਈ ਵੀ ਮੈਂ ਵੀ ਉੱਥੇ ਜਾਣਾ ਵਾ ਤਾਂ ਤੁਸੀਂ ਅਣਜਾਣ ਬੰਦੇ ਨੂੰ ਮਿਲ ਗਏ ਤਾਂ ਉਹ ਰਾਸਤੇ 'ਚ ਡਰਨਾ ਕੁਝ ਵੀ ਕਰ ਲੇ ਤੁਸੀਂ ਕਿੱਥੇ ਅਪਰੋਚ ਕਰੋਗੇ ਅੱਛਾ ਉਹਦੇ ਵਿੱਚ ਕੋਈ ਵੀ ਜਿਵੇਂ ਬਾਕੀ ਹੈ ਕੋਈ ਸੁਣਵਾਈ ਨਹੀਂ ਹੈ ਮੇਰੇ ਕੋਈ ਸੁਣਵਾਈ ਨਹੀਂ ਹੈ ਪ੍ਰਸ਼ਾਸਨ ਵੀ ਸचेत ਕਰਦਾ ਇਸ ਚੀਜ਼ ਲਈ ਵੀ ਇਹ ਚੀਜ਼ਾਂ ਮਗਰ ਨਾ ਜਾਓ ਆਪਣਾ 2-4000 ਬਚਾਉਣ ਦੀ ਖਾਤਰ ਆਪਣੀ ਜਾਨ ਖਤਰੇ 'ਚ ਨਾ ਪਾਓ अच्छा ये लगदा है कि जडिया एप्स ਦੇ ਉੱਤੇ ਗੱਡੀਆਂ ਚੱਲਦੀ ਆ ਬਈ ਤੁਹਾਡੀਆਂ ਉਸ ਤੋਂ ਬਗੈਰ ਹੀ ਜੇ ਆਫਲਾਈਨ ਚ ਚਲਾਈਏ ਤਾਂ ਉਹ ਜ਼ਿਆਦਾ ਪੈਸੇ ਬਣਾ ਲੈਂਦੀ ਆ ਆਫਲਾਈਨ ਪੈਸੇ ਜ਼ਿਆਦਾ ਬਣਦੇ ਆ ਵੀਰੇ ਪਰ ਉਹਦੇ ਵਾਸਤੇ ਤੁਹਾਨੂੰ ਸਿਰਫ ਆਊਟਸਾਈਡ ਗਿੜੇ ਹੀ ਚਾਹੀਦੇ ਲੋਕਲ ਵਾਸਤੇ ਕੋਈ ਹੱਲ ਨਹੀਂ ਹੈ ਤੁਸੀਂ ਲੋਕਲ ਅਸੀਂ ਲੋਕਲ ਜੇ ਕੋਈ ਚਾਰਜ ਕਰਦਾ ਹੋਊਗਾ ਤਾਂ ਕੋਈ 2000 2500 ਰੁਪਇਆ ਚਾਰਜ ਕਰਦਾ ਹੋਊਗਾ ਫੁੱਲ ਡੇ ਦਾ ਹੁਣ ਜਿਹਨੇ ਇੱਥੋਂ ਲੈ ਕੇ ਮੰਨ ਲਓ ਇੱਥੋਂ ਲੈ ਕੇ ਆਲਮਗੀਰ ਸਾਹਿਬ ਜਾਣਾ ਉਹ ਡ੍ਰੌਪ ਹੀ ਕਰਨਾ ਜਸਟ ਉਹਦੇ ਵਾਸਤੇ 2000 ਦੇਣਾ ਉਹਦੇ ਵਾਸਤੇ ਵਰਤਣ ਨਹੀਂ ਹੈਗਾ ਲੋਕਲਸ ਵਾਸਤੇ ਕੰਪਨੀਆਂ ਬੈਸਟ ਨੇ ਬਸ ਜਿਹੜੀਆਂ ਤੁਹਾਨੂੰ ਦੋ ਚਾਰ ਚੀਜ਼ਾਂ ਦੱਸੀਆਂ ਵੀ ਇਹ ਚੀਜ਼ਾਂ ਸੁਧਰ ਜਾਣ ਟ੍ਰੈਫਿਕ ਵਾਲਾ ਤੇ ਆਉਟਰ ਦੇ ਕੰਮ ਹਨਾ ਤੇ ਇੱਕ ਮਿਨੀਮਮ ਬੇਸ ਪ੍ਰਾਈਸ ਹੋ ਜੇ ਮੈਂ ਮੰਨ ਲਓ ਕੋਈ ਵੀ ਰਾਈਡ ਆ ਮਿਨੀਮਮ ਚਾਹੇ 3 ਕਿਲੋਮੀਟਰ ਜਾਣੀ ਆ ਜਾਂ 4 ਜਾਣੀ ਆ ਉਹਦੇ 4 ਕਿਲੋਮੀਟਰ ਤੱਕ ਦੇ ਪੈਸੇ 100 ਰੁਪੀ ਲੱਗਣੇ ਹੀ ਲੱਗਣੇ ਆ ਓਕੇ ਇਹ ਮਿਨੀਮਮ ਬੇਸ ਫੇਅਰ ਹੋ ਜੇ ਕੋਈ ਦਿੱਕਤ ਨਹੀਂ ਆ ਲੋਕਲ ਕੰਪਨੀਆਂ ਵਧੀਆ ਕੰਮ ਕਰ ਰਹੀਆਂ ਨੇ ਜੇ ਕੋਈ ਕੰਪਨੀ ਸਾਨੂੰ ਕੰਮ ਦੇ ਰਹੀ ਆ ਵੀਰੇ ਜੇ ਉਹ 5-7% ਕਮਿਸ਼ਨ ਲੈ ਵੀ ਲਊਗੀ ਕੋਈ ਨੁਕਸਾਨ ਨਹੀਂ ਹੈਗਾ ਉਹਦਾ ਹੱਕ ਬਣਦਾ ਵੀਰੇ ਉਹ ਐਪ ਸਰਵਿਸ ਪ੍ਰੋਵਾਈਡ ਕਰ ਰਹੀ ਹੈ ਸਾਨੂੰ ਉਹਦੀ ਮੇਨਟੇਨੈਂਸ ਵੀ ਹੁੰਦੀ ਐ ਐਪ ਦੀ ਆਪਾਂ ਉਸ ਲੈਵਲ ਤੇ ਨਹੀਂ ਸੋਚਦੇ ਉਹ ਚੀਜ਼ਾਂ ਜ਼ਰੂਰੀ ਨੇ ਉਹਨੇ ਕਿੰਨੀ ਟੀਮ ਰੱਖੀ ਹੋਊਗੀ ਤੁਹਾਨੂੰ ਵੀ ਪਤਾ ਵੱਡੇ ਵੱਡੇ ਸਰਵਰ ਚਲਾਉਣੇ ਆ ਕਿੰਨੀ ਏਸੀ ਲੱਗਦੀ ਐ ਕਿੰਨਾ ਕੋਸ਼ ਲੱਗਦਾ ਹਨਾ ਤਾਂ ਚੀਜ਼ਾਂ ਜ਼ਰੂਰੀ ਆ ਅੱਛਾ ਜੇ ਤੁਹਾਡੀ ਜਾਂ ਕਿਸੇ ਨਾਲ ਕਿਸੇ ਕੰਪਨੀ ਦੀ ਗੱਲ ਕਰੀਏ ਤਾਂ ਇਸ ਟਰੈਵਲ ਕੰਪਨੀ ਦੇ ਵਿੱਚ ਟੈਕਸੀ ਕੰਪਨੀ ਦੇ ਵਿੱਚ ਸਾਲ ਦਾ ਟਰਨਓਵਰ ਕਿੰਨਾ ਕੁ ਮੈਕਸਿਮਮ ਹੋ ਜਾਂਦਾ ਵਾ ਜੀ ਵੀਤ ਕਰੇ ਬੰਦਾ 10 10 ਬਾਰ ਬਾਰ ਕਰੇ ਮੇਰੇ ਨੌਨ ਨੇ ਵੀਰੇ ਇੱਕ ਮੈਂ ਨਾਮ ਨਹੀਂ ਲਾਉਂਗਾ ਉਹਨਾਂ ਦਾ ਪਿਕਡਰੋਪ ਦਾ ਕੰਮ ਕਰਦੇ ਜਿਆਦਾ ਓਕੇ ਤੇ ਪਿਕਡਰੋਪ ਦੇ ਕੰਮ ਕਰਕੇ ਉਹਨਾਂ ਨੇ ਮਰਸੀਸ ਜੀਐਲਐਸ ਕਢਾਈ ਜਾਨਾ ਮੀ 450 ਨਵੀਂ ਬ੍ਰੈਂਡ ਨਿਓ 17 ਲੱਖ ਦੀ ਕਿ ਬੱਦਦੀ ਹੈ ਬੱਦਦੀ ਹੈ ਪੈਸੇ ਹੈਗੇ ਮੇਰੇ નો ਡਾਊਟ ਹੈ ਕਰਦਾ ਮੈਂ ਮੇਰੇ ਵੀ ਹੈ ਮੈਂ ਗੱਲਾਂ ਮੈਂ ਪੰਜ ਗੱਡੀਆਂ ਛੇ ਗੱਡੀਆਂ ਮਰੀ ਵਧੀਆ ਢੰਗ ਨਾਲ ਚੱਲਦੀਆਂ ਹੁਣ ਛੇ ਗੱਡੀਆਂ ਵੀ ਵਧੀਆ ਢੰਗ ਨਾਲ ਚੱਲਦੀਆਂ ਹੁਣ ਤਾਂ ਮੈਂ ਦਿਨ ਦਾ 10000 ਰੁਪਏ ਕਿਤੇ ਨਹੀਂ ਗਿਆ ਛੇ ਗੱਡੀਆਂ ਵਧੀਆ ਢੰਗ ਨਾਲ ਚੱਲਣ ਛੋਟੀਆਂ ਦੀ ਗੱਲ ਕਰਦਾ ਮੈਂ ਹਲੇ ਸਾਰੇ ਖਰਚੇ ਕੱਢ ਕੇ ਡਰਾਈਵਰ ਕੋਸਟ ਕੱਢ ਕੇ ਤੇਲ ਖਰਚਾ ਕੱਢ ਕੇ 10000 ਕਿਤੇ ਨਹੀਂ ਗਿਆ ਉਹਦੇ ਚ ਮੈਂਟਨੈਂਸ ਵੀ ਦੋਇਰ ਕਰਦਾਂਗੇ 8-7 8000 ਤਾਂ ਫਿਰ ਵੀ ਕਿਤੇ ਨਹੀਂ ਗਿਆ 7-8000 ਕਹਿਣਾ ਸੌਖੀ ਗੱਲ ਨਹੀਂ ਹੈਗੀ ਪਰ ਉਹ ਫਿਰ ਐਕਸਪੈਂਸਿਵ ਵੀ ਤਾਂ ਉਹ ਜੇ ਲੱਗਦੀ ਆ ਬੰਦੇ ਦੇ ਜਿਹੜੇ ਚੜਦੇ ਨੇ ਜਿਹੜੀਆਂ ਗੱਡੀ ਦੇ ਘਸਣਾ ਵੀ ਆ ਹੋਰ ਚੀਜ਼ਾਂ ਵੀ ਹੋਣ ਗੱਡੀ ਦੇ ਟਾਇਰ ਘਸਣੇ ਆ ਇੰਜਨ ਵੀ ਘਸਣਾ નો ਡਾਊਟ ਪਰ 5 ਸਾਲ ਗੱਡੀ ਵਾਰੰਟੀ 'ਚ ਰਹਿੰਦੀ ਆ ਵੀਰੇ ਆਨਨ ਐਵਰੇਜ ਦੇਖਿਆ ਜਾਵੇ ਨਾ ਗੱਡੀ ਕਿਤੇ ਵੀ ਕਿਸੇ ਦੀ ਵੀ ਕੋਈ ਕਵੇ ਨਾ ਕਵੇ ਕੋਈ ਜੋ ਮਰਜੀ ਝੂਠ ਬੋਲੀ ਚੱਲੇ ਵੀ ਕੰਮ ਹੈ ਨਹੀਂਗਾ ਉਹ ਨਹੀਂ ਹੈਗਾ ਜਿਹਦੀ ਸਹੀ ਢੰਗ ਨਾਲ ਗੱਡੀ ਚੱਲਦੀ ਆ ਜਿਹੜਾ ਰੈਗੂਲਰ ਕੰਮ ਕਰਦਾ ਉਹ ਬੰਦੇ 1.5 ਸਾਲ 'ਚ ਉਹਨਾਂ ਦੀ ਗੱਡੀ ਫਰੀ ਹੋ ਜਾਂਦੀ ਆ ਕਿਸ਼ਤਾਂ ਤੋਂ ਓਕੇ 1.5 ਸਾਲ 'ਚ ਪੈਸੇ ਪੂਰੇ ਹੋ ਜਾਂਦੇ ਆ ਸਾਢੇ ਤਿੰਨ ਸਾਲ ਫਿਰ ਵੀ ਕੰਪਨੀ ਵਾਰੰਟੀ 'ਚ ਰਹਿੰਦੀ ਹੈ ਗੱਡੀ ਤੇ ਅਗਲੇ ਸਾਢੇ ਤਿੰਨ ਸਾਲ ਦੇ ਵਿੱਚ ਤੁਸੀਂ ਕਮਾਈ ਕਰ ਸਕਦੇ ਹੋ ਜੇ ਕਿਲੋਮੀਟਰ ਦੇ ਹਿਸਾਬ ਨਾਲ ਵਾਰੰਟੀ ਖਤਮ ਵੀ ਹੁੰਦੀ ਹੈ ਤਾਂ ਵੀ ਡੇਢ ਸਾਲ ਦੀ ਕਮਾਈ ਨਾਲ ਬਹੁਤ ਕੋਚ ਫਰਕ ਪੈ ਜਾਂਦਾ ਉਸ ਤੋਂ ਆ ਗੱਡੀ ਸੇਲ ਕਰਦੇ ਆ ਉਹ ਵੀ ਕਮਾਈ ਆਪਣੀ ਆ ਹੂੰ ਕਮਾਈ ਤਾਂ ਹੈਗੀ ਆ ਬਸ ਕਰਨ ਵਾਲਾ ਚਾਹੀਦਾ ਜਿਹਨੇ ਰੋਣਾ ਉਹਨੇ ਰੋਈ ਜਾਣਾ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਕਰ ਲੋ ਹੁਣ ਤੁਸੀਂ ਇਹੋ ਜਿਹੇ ਬੰਦੇ ਵੀ ਬਹੁਤ ਦੇਖੋਗੇ ਬੰਦਾ ਕਹਿ ਦਊਗਾ ਜੀ ਮੇਰਾ ਕੰਮ ਨਹੀਂ ਚੱਲਦਾ ਪਰ ਗੱਡੀ ਨਵੀਂ ਲੈਣ ਦੀ ਪਲਾਨਿੰਗ ਵੀ ਚੱਲ ਰਹੀ ਹੁੰਦੀ ਆ ਵੀ ਇੱਕ ਹੋਰ ਪਾ ਲਈਏ ਹਾਂ ਕਰਦੇ ਨੇ ਲੋਕੀ ਬਹੁਤ ਠੀਕ ਹੈ ਕਮਾਈ ਨਾ ਦੱਸੋ ਵਧੀਆ ਗੱਲ ਆ ਪਰ ਕਿਸੇ ਨੂੰ ਡੀਮੋਟੀਵੇਟ ਨਾ ਕਰੋ ਯਾਰ ਕੰਮ ਹੈਗਾ ਸਾਫ ਕੋ ਵੀ ਮਿਹਨਤ ਕਰਨੀ ਪੈਣੀ ਆ ਚਾਹ ਦੀਆਂ ਨੰਬਰ ਆਫ ਦੁਕਾਨਾਂ ਨੇ ਯਾਰ ਚਲਦੀਆਂ ਰਹਿ ਗਈਆਂ ਕਰਿਆਨੇ ਦੀਆਂ ਕਿੰਨੀਆਂ ਹਰ ਗਲੀ ਮੋੜ ਤੇ ਦੁਕਾਨਾਂ ਗੁੱਲੀਆਂ ਨੇ ਚਲਦੀਆਂ ਨੇ ਚਲਾਉਣ ਵਾਲਾ ਚਾਹੀਦਾ ਬਸ ਬਾਕੀ ਕਿਸਮਤ ਵੀ ਹੁੰਦੀ ਆ ਕੋਈ ਨਾ ਪੋਟੈਂਸ਼ੀਅਲ ਚਾਹੀਦਾ ਪੂਰਾ ਕੰਮ ਕਰਨ ਲਈ ਬਾਕੀ ਟੇਕਣ ਵਾਲਾ ਬੰਦਾ ਚਾਹੀਦਾ ਓਏ ਢੋਲੇ ਵੀ 2 ਮਹੀਨੇ ਕੰਮ ਨਹੀਂ ਚੱਲਿਆ ਤੇ ਹੱਥ ਖੜੇ ਕਰ ਲੋ ਜੀ ਨਹੀਂ ਸਾਡੇ ਵਸਦਾ ਨਹੀਂ ਹੈਗਾ ਤੁਹਾਨੂੰ ਕੁਲੇਜਰ ਲੱਗਿਆ ਸੀ ਚੱਲੋ ਜੀ ਨੂੰ ਦੇ ਸਾਡੇ ਤਾਂ ਚਲੋ ਅਸੀਂ ਕੰਪਨੀ ਵਿੱਚ ਸ਼ੁਰੂ ਕੀਤੇ ਨੇ ਤੁਹਾਨੂੰ ਦੱਸੇ ਵੀ ਸਾਡੇ ਤਾਂ ਪਰਮਨੈਂਟ ਪੈਸੇ ਹੁੰਦੇ ਸੀ ਜੋ ਸਟਾਰਟਿੰਗ ਹੀ ਹੋ ਗਈ ਉਹ ਤੋਂ ਤੇ ਜਦੋਂ ਮੈਂ ਕੰਪਨੀਆਂ ਨਾਲ ਸ਼ੁਰੂ ਕੀਤਾ ਤਾਂ ਮੈਨੂੰ ਇਸ ਕੰਪਨੀ 'ਚ ਗੱਡੀ ਲਵਾਉਣ ਨੂੰ ਵੀ ਮਹੀਨਾ ਧੱਕਾ ਖਾਣਾ ਪਿਆ ਰਿਹਾ ਕਿਉਂ ਕਚਹਿਰੀਆਂ 'ਚ ਡਾਕੂਮੈਂਟ ਨਹੀਂ ਪਤਾ ਹੁੰਦਾ ਸੀਗਾ ਕਿਵੇਂ ਬਣਦੇ ਆ ਕੀ ਪਰਮਿਟ ਪੈਂਦਾ ਕੀ ਕੁਝ ਲੱਗਦਾ ਬੰਦੇ ਹਰਾਸਵਾੜਾ ਕਰਦੇ ਆ ਇੰਨੇ ਪੈਸੇ ਲੱਗਣਗੇ ਜੀ ਇੰਨੇ ਪੈਸੇ ਲੱਗਣਗੇ ਕਚਹਿਰੀਆਂ ਵਾਲੇ ਸਭ ਨੇ ਪੈਸੇ ਕਮਾਉਣੇ ਆ ਹਾਂ ਤਾਂ ਮੈਂ ਆਪ ਲੱਭਦਾ ਰਿਹਾ ਕਿ ਮੈਂ ਕਿ ਮੈਂ ਬੰਨਾ ਮੈਂ ਸਾਰਾ ਕੁਝ ਆਪ ਕਰਾਇਆ ਸੀਗਾ ਮੈਂ ਤੱਕ ਆਪਣਾ ਲਾਇਸੈਂਸ ਵੀ ਕਦੀ ਕਿਸੇ ਏਜੰਟ ਦੇ ਥਰੂ ਨਹੀਂ ਬਣਾਇਆ ਅੱਛਾ ਸਾਰਾ ਕੁਝ ਆਪ ਬਣਾਇਆ ਸੀਗਾ ਤਾਂ ਪੈਸੇ ਬਹੁਤ ਬਚਦੇ ਨੇ ਕਦੇ ਉਹ ਕਿੰਨੇ ਲੱਗ ਜਾਂਦੇ ਜੇ ਬੰਦਾ ਐਵੇਂ ਹੀ ਬਿਜ਼ਨਸ ਦੇ ਵਿੱਚ ਇਹ ਦੇਖੋ ਨਾਰਮਲੀ ਪਰਮਿਟ ਕੋਈ 20000 ਦੇ 22000 ਦੇ ਸਮਥਿੰਗ ਪੈਂਦਾ ਵਾ ਤੁਸੀਂ ਏਜੰਟ ਦੇ ਥਰੂ ਜਾਓਗੇ ਤਾਂ 25 30000 ਵੀ ਲੱਗੇ ਜਾਂਦਾ ਜਿਹੜਾ ਅਸੀਂ 5-10000 ਵਾਧਾ ਦੇਣਾ ਤਾਂ ਅਸੀਂ ਚਾਰ ਦਿਨ ਆਪਣੇ ਖਰਾਬ ਕਰ ਲਿਆ ਤਾਂ ਉਹ ਤਾਂ ਚੰਗਾ ਨਾ ਨਾਲੇ ਤਾਂ ਨੌਲੇਜ ਆ ਜਾਂਦੀ ਆ ਵੀ ਕਿੱਦਾਂ ਕਿਹੜਾ ਕੰਮ ਹੁੰਦਾ ਵਾ ਤਾਂ ਉਸ ਤੋਂ ਬਾਅਦ ਜਦੋਂ ਕੰਪਨੀਆਂ ਨਾਲ ਮੈਂ ਕੰਮ ਸ਼ੁਰੂ ਕੀਤਾ ਟੈਂਡਰਸ ਲੈਣੇ ਸ਼ੁਰੂ ਕੀਤੇ ਤਾਂ ਉਹਨਾਂ ਨਾਲ ਇੱਕ ਰੇਟ ਬਣਾ ਕੇ ਰੱਖਣਾ ਪਹਿਲਾਂ ਤਾਂ ਕਿਉਂਕਿ ਬਹੁਤ ਨੰਬਰ ਆਫ ਟੈਂਡਰਸ ਹੁੰਦੇ ਨੇ ਤੁਹਾਡਾ ਕੀ ਰੇਟ ਆ ਸਕਦਾ ਫਿਰ ਉਹਨਾਂ ਨਾਲ ਤੁਹਾਡਾ ਬਿਹਾਰ ਇਹਨਾਂ ਵਧੀਆ ਚਾਹੀਦਾ ਵੀ ਅਗਲਾ ਤੁਹਾਨੂੰ ਆਪ ਅਪਰੋਚ ਕਰਵੀਂ ਅਸੀਂ ਇਹਨਾਂ ਨਾਲ ਹੀ ਕੰਮ ਕਰਨਾ ਹਾਂ ਬੜਾ ਫਰਕ ਪੈਂਦਾ ਤੇ ਨਾਲ ਕਿੰਨੀਆਂ ਕੰਪਨੀਆਂ ਛੋੜ ਕੇ ਜਿੰਨਾਂ ਨਾਲ ਕਰੇ ਮੇਰੇ ਕੋਲ ਬਰੇ 31 8-10 ਕੰਪਨੀਆਂ ਹੈਗੀਆਂ ਨੇ ਜਿਨ੍ਹਾਂ ਨਾਲ ਮੈਂ ਕੰਮ ਕਰ ਰਿਹਾ ਜਿਹਦੇ ਵਿੱਚ ਵੀਡੀਓ ਕੰਪਨੀਆਂ ਵੀ ਹੋਣਗੀਆਂ ਹਾਂ ਮੀਡੀਆ ਮੀਡੀਆ ਕੰਪਨੀਆਂ ਵੀ ਹੋਣਗੀਆਂ ਮੀਡੀਆ ਕੰਪਨੀਆਂ ਵੀ ਨੇ ਆ ਨਾਮ ਲੈਣ ਆਣੀ ਚਾਹੀਦਾ ਕੰਪਨੀਆਂ ਦਾ ਲੈਣਾ ਵੀ ਨਹੀਂ ਆ ਹਣਾ ਤੇ ਠੀਕ ਆ ਕੰਮ ਚੱਲ ਰਿਹਾ ਪਰ ਵਧੀਆ ਨੰਬਰ ਆਫ ਕੋਰਪੋਰੇਟ ਘਰਾਣੇ ਨੇ ਦੂਰ ਕੁਝ ਕੁਝ ਇਹੋ ਜਿਹੀ ਕੰਪਨੀਆਂ ਨੇ ਵੀ ਦਿੱਲੀ ਉਹਨਾਂ ਦੇ ਆਫਿਸ ਨੇ ਫਿਰ ਵੀ ਕੰਮ ਸਾਡਾ ਨਾਲ ਚੱਲ ਰਿਹਾ ਫਿਰ ਉਹਨਾਂ ਦੇ ਲਈ ਸਪੈਸ਼ਲ ਕੰਪਨੀਆਂਜ਼ ਲਈ ਇੱਕ ਸਪੈਸ਼ਲ ਗੱਡੀ ਵੀ ਤੁਸੀਂ ਲਈ ਹੋਣੀ ਆ ਜਿਹਦੇ ਵਿੱਚ ਵਾਕੀ ਜੀ ਫੈਸਿਲਿਟੀਆਂ ਜਦੋਂ ਕੰਪਨੀ ਨੇ ਆਪਾਂ ਨੂੰ ਕਹਿਤਾ ਵੀ ਤੁਹਾਡਾ ਟੈਂਡਰ ਫਾਈਨਲ ਆ ਜਿਸ ਕੰਪਨੀ ਸਾਡੇ ਰੇਟ ਤੇ ਐਗਰੀ ਕਰਦੀ ਆ ਚਲੋ ਬੈ ਕੇ ਰੇਟ ਡਿਸਕਸ ਹੁੰਦੇ ਰਹਿੰਦੇ ਆ ਤਾਂ ਅਸੀਂ ਸਾਡਾ ਫਰਜ਼ ਬੰਦਾ ਸੀ ਕੰਪਨੀ ਨੂੰ ਗੱਡੀ ਸਾਫ਼ ਦੇਣੀ ਆ ਗੱਡੀ ਨਵੀਂ ਦੇਣੀ ਆ ਡਰਾਈਵਰ ਵੈਲ ਡਰਸਟ ਦੇਣਾ ਵਾ ਗੱਡੀ ਦੇ ਹੁਣ ਕਈ ਹਰਚੀ ਚੈੱਕ ਕਰਕੇ ਭੇਜਣੀ ਸਵੇਰੇ ਟਾਇਰ ਹਵਾ ਚਾਹਵਾ ਪਾਣੀ ਚੈੱਕ ਤੇਲ ਚੈੱਕ ਕੂਲੈਂਟ ਚੈੱਕ ਇਹ ਚੀਜ਼ਾਂ ਚੈੱਕ ਕਰਕੇ ਭੇਜਣੀ ਆ ਗੱਡੀ ਦੀ ਚੈਕਲਿਸਟ ਬਣਾਓ ਡ라이ਵਰ ਨੂੰ ਆਪਣਾ ਦੱਸੋ ਵੀ ਆ ਚੀਜ਼ ਚਾਹੀਦੀ ਆ ਗੱਡੀ ਦੇ ਵਿੱਚ ਨੈਪਕਿਨ ਪਾਣੀ ਬੋਟਲਸ ਇਹ ਜ਼ਰੂਰੀ ਹੋਣੀਆਂ ਚਾਹੀਦੀਆਂ ਨੇ ਕਿਉਂਕਿ ਹੁਣ ਕਈ ਬੰਦੇ ਮੈਨੂੰ ਕਈ ਬੰਦੇ ਕਹਿਣਗੇ ਵੀ ਹੁਣ ਜੇ ਕੁਝ ਸੁਣਨਗੇ ਜਦੋਂ ਵੀ ਹਨਾ ਵੀ ਖਰਚਾ ਕੌਣ ਦੇਊਗਾ ਪਾਣੀ ਬੋਟਲ ਦਾ ਨਿਊਜ਼ਪੇਪਰ ਦਾ ਹਨਾ ਕੌਣ ਖਰਚਾ ਦੇਊਗਾ ਇੰਨਾ ਦਾ ਫਿਰ ਤੁਸੀਂ ਕਹਿੰਦੇ ਨਾ ਵੀ ਮਾਲ ਪੱਤਾ ਖਾਣ ਲਿਆ ਉਹ ਵੀ ਖਾਜੇ ਖਰਚੇ ਜਾਂਦੇ ਆ ਫਿਰ ਸਿੱਧੀ ਜੀ ਗੱਲ ਆ ਹਨਾ ਇਹ ਕੋਈ ਫਰਕ ਨਹੀਂ ਪੈਂਦਾ 5-10 ਰੁਪਏ ਨਾਲ ਯਾਰ ਕੋਈ ਫਰਕ ਨਹੀਂ ਪੈਂਦਾ ਕਸਟਮਰ ਦਾ ਇੱਕ ਨਾ ਟਰਸਟ ਹੋਏਂਦਾ ਵੀ ਤੇ ਵੀ ਨਹੀਂ ਇਹਨਾਂ ਦੀ ਚੁਆਇਸ ਵਧੀਆ ਇਹਨਾਂ ਦੀ ਗੱਡੀ ਵਧੀਆ ਤੁਸੀਂ ਗੱਲਬਾਤ ਵਧੀਆ ਤਰੀਕੇ ਨਾਲ ਕਰੋ ਕੋਸ਼ਿਸ਼ ਕਰੋ ਬੰਦੇ ਨਾਲ ਗੱਲ ਕਰੋ ਮਿਊਜ਼ਿਕ ਸਿਸਟਮ ਬਲ ਘੱਟ ਤੇ ਆਣ ਦੋ ਪਹਿਲਾਂ ਬੰਦੇ ਨਾਲ ਗੱਲ ਕਰਨਾ ਦੇਖੋ ਕਿਵੇਂ ਦੀ ਅਗਰ ਇਹਨਾਂ ਗੱਲਾਂ ਜੋ ਗੱਲਾਂ ਨਿਕਲਦੀਆਂ ਨੇ ਤੁਹਾਡਾ ਕੰਮ ਵੱਧਦਾ ਵਾ ਕੁਝ ਨਾ ਕੁਝ ਹੁੰਦਾ ਵਾ ਤੇ ਤੁਸੀਂ ਤੁਸੀਂ ਮੌਲ ਪਤਾ ਕਰ ਲਿਓ ਨਾ ਮੈਨੂੰ ਚਾ ਵੀ ਨਹੀਂ ਮਿੰਦਾ ਵੀਰੇ ਕਿਉਂ ਨਾ ਉਹ ਪੰਜਾਬੀ ਦਾ ਕਦੇ ਜਾਣਵਾ ਚ ਮਾ ਵੀਰੇ ਮੈਂ ਪਾਣੀ ਮੈਂ ਤਾਂ ਚਾਹ ਛੱਡੀ ਨੂੰ 7 ਸਾਲ ਹੋ ਗਏ ਕਦੀ ਕਿਤੇ ਪੀਣੀ ਪੈਂਦੀ ਐ ਜਦੋਂ ਮੇਰੇ ਮੀਟਿੰਗ ਚ ਹੋਈਏ ਕੋਈ ਕਹਿ ਦੇ ਨਾ ਕਿਸੇ ਕੰਪਨੀ ਨਾਲ ਟੈਂਡਰ ਚਾਹਦਾ ਨਾ ਨਹੀਂ ਕਰ ਸਕਦੇ ਜਿੱਥੇ ਹਾਂ ਉੱਥੇ ਪੀਣੀ ਪੈਂਦੀ ਐ ਮੇਰੀ ਆਰਨ ਢੋਕੇ ਸਰ ਨਾਲ ਗੱਡੀ ਚਲਦੀਦੀ ਐ ਕਮਿਸ਼ਨਰ ਲੁਧਿਆਣੇ ਹੁਣ ਇੱਕ ਬਿਹੇਵੀਅਰ ਸੀਗਾ ਨਾ ਇੱਕ ਆਪਣਾ ਰਿਲੇਸ਼ਨ ਬਣਿਆ ਜੀ ਉਹਨਾਂ ਨਾਲ ਉਹਨਾਂ ਦੀ ਜਦੋਂ ਆਪਣੀ ਪਰਸਨਲ ਗੱਡੀ ਉਹਨਾਂ ਨੂੰ ਗਵਰਨਮੈਂਟ ਵੱਲੋਂ ਮਿਲਦੀ ਹੁੰਦੀ ਖਰਾਬ ਹੋ ਜਾਂਦੀ ਜਾਂ ਸਰਵਿਸ ਲੈਣੀ ਗਈ ਸੀਗੀ ਤਾਂ ਮੇਰੀ ਨੋਵਾ ਕਾਰ ਜਾਂਦੀ ਹੁੰਦੀ ਸੀਗੀ ਉਸਰੋਫੇਕੋ ਵਿਸ਼ਵਾਸ ਆ ਇੱਕ ਟਰਸਟ ਆ ਵਿਭੰਦਿਆ ਨਾ ਬਣੀ ਹੋਈ ਆ ਹਮ ਕੰਮ ਦੀ ਕੋਈ ਕਮੀ ਨਹੀਂ ਹੈਗੀ ਕੰਮ ਲੱਭਣਾ ਪੈਂਦਾ ਪਰ ਕੰਪੀਟੀਸ਼ਨ ਬਹੁਤ ਹੋ ਗਿਆ ਹੋਇਆ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਵੀ ਹਰ ਦੂਜਾ ਬੰਦਾ ਕਹਿ ਦਿੰਦਾ ਵੀ ਚੱਲ 4 ਦਿਨ ਚਲਾਈਏ ਤਾਂ ਆਪਣੀ ਪਾ ਲੈਨੇ ਆ ਹੁਣ ਕਈ ਬੰਦਿਆਂ ਦੀ ਲਾਕਡਾਊਨ ਚ ਬਹੁਤ ਜਣਾਂ ਦੀ ਜੌਬ ਗਈ ਆ ਤਾਂ ਨੰਬਰ ਆਫ ਪਰਸਨਸ ਨੇ ਖਾਣ ਪੈਂਦੀਆਂ ਉਹ ਲਾ ਲਈਆਂ ਰਾਜਮਾ ਚਾਵਲ ਕੜੀ ਚਾਵਲ ਲਾ ਲੇ ਨੰਬਰ ਆਫ ਪਰਸਨਸ ਨੇ ਟੈਕਸੀ ਪਾ ਲਈਆਂ ਵੀ ਇੱਚ ਕੰਮ ਹੈਗਾ ਵਾ ਜੇ 30 35 ਹਰ 40000 ਕਮਾਉਣਾ ਵਾ ਕੋਈ 3-4 ਲੱਖ ਰੁਪਏ ਲਾ ਕੇ ਤਾਂ ਇਸ ਤੋਂ ਵਧੀਆ ਕੰਮ ਨਹੀਂ ਹੈਗਾ ਕੋਈ ਫਿਰ ਜੇ ਡਰਾਈਵਰ ਵਾੜੇ ਕਿ ਵਜਦੇ ਫਿਰ ਇਹ ਚਾਹੇ ਟਰੱਕ ਡਰਾਈਵਰ ਹੋਵੇ ਬੱਸ ਡਰਾਈਵਰ ਹੋਵੇ ਟੈਕਸੀ ਡਰਾਈਵਰ ਹੋਵੇ ਮਾਲ ਪੱਤਾ ਖਾਂਦੇ ਜਾ ਸਕਦੇ ਆਪਣੀ ਮੈਂਟੈਲਿਟੀ ਆ ਹਾਂ ਇਹੀ ਹੁਣ ਡਰਾਈਵਰ ਆਪਣੇ ਬੰਦੇ ਜਾ ਕੇ ਇੱਥੇ ਕੰਮ ਨਹੀਂ ਕਰਦੇ ਮੈਂ ਆਪਣੇ ਜਿਹੜੇ ਵੀਰ ਮਿੱਤਰ ਜਾਂਦੇ ਆ ਬਾਹਰ ਹਾਂ ਕੈਨੇਡਾ ਜਾ ਕੇ ਹਰ ਬੰਦਾ ਉੱਬਰ ਚ ਜਾਂਦਾ ਹਾਂ ਹਾਂ ਹਰ ਬੰਦਾ ਉਹ ਆਪਣੀ ਜੋਬ ਵੀ ਕਰਦਾ ਸੋਮਵਾਰ ਤੋਂ ਫ੍ਰਾਈਡੇ ਤੱਕ ਸ਼ੁੱਕਰ ਤੇ ਸ਼ਨੀਵਾਰ ਸ਼ਨੀਵਾਰ ਐਤਵਾਰ ਨੂੰ ਨੇ ਉੱਪਰ ਚਲਾਉਣੀ ਆ ਉਹਨੂੰ ਉਹਦੇ ਚ ਕਮਾਈ ਹੁੰਦੀ ਆ ਤਾਂ ਹੀ ਚਲਾਉਂਦੇ ਨਾ ਉੱਥੇ ਰਿਸਪੈਕਟ ਆ ਇੱਥੇ ਵੀ ਰਿਸਪੈਕਟ ਵੱਧ ਜੂਗੀ ਹੌਲੀ ਹੌਲੀ ਲੋਕਾਂ 'ਚ ਫਰਕ ਪੈਣ ਲੱਗ ਗਿਆ ਡਿਸਰੈਸਪੈਕਟ ਉਹੀ ਕਰਦਾ ਜਿਹਦੇ ਕੋਲ ਆਪਦੀ ਗੱਡੀ ਨਹੀਂ ਹੈਗੀ ਜਿਨ੍ਹਾਂ ਨੇ ਆਪਣੇ ਘਰੇ ਵੀ ਗੱਡੀਆਂ ਰੱਖੀਆਂ ਨਾ ਉਹ ਰਿਸਪੈਕਟ ਕਰਦੇ ਨੇ ਬੜੇ ਪਿਆਰ ਨਾਲ ਗੱਲ ਕਰਦੇ ਨੇ ਜਰੂਰੀ ਨਹੀਂ ਵੀ ਮਾੜਾ ਕਹਿੰਦੇ ਆ ਕੋਈ ਹੁੰਦੇ ਵੀ ਹੋਣਗੇ ਮਾੜੇ ਵੀਰੇ ਯਾਨੀ ਕਿ ਸਾਡੀ ਲਾਈਨ ਦੇ ਸਾਰੇ ਬੰਦੇ ਚੰਗੇ ਹੋਣਗੇ ਮਾੜੇ ਵੀ ਬਹੁਤ ਨੇ ਜਿਹੜੇ ਜਿਹੜੇ ਵਿਦਕਰ ਜਿਹੜੇ ਗੱਡ ਰੱਖਦੇ ਆ ਕਹਿੰਦੇ ਵੀ ਡਰਾਈਵਰ ਉਹਨਾਂ ਵਿਦਕਰ ਦਾ ਹੁੰਦਾ ਵਾ ਹੁੰਦਾ ਇੱਕ ਇੱਕ ਬਿਤ ਕਰਾ ਵੀ ਸਭ ਤੋਂ ਵੱਡਾ ਵੀ ਜਦੋਂ ਆਪਾਂ ਕਿਤੇ ਬਾਹਰ ਜਾਂਦੇ ਆ ਡਰਾਈਵਰ ਨੂੰ ਲੈ ਕੇ ਮੈਂ ਨਹੀਂ ਕਹਿੰਦਾ ਤੁਸੀਂ ਉਹਨੂੰ ਫੈਮਿਲੀ ਮੈਂਬਰ ਬਣਾ ਕੇ ਨਾਲ ਸੁਵਾਓ ਐਟ ਲੀਸਟ ਉਹਦੇ ਲਈ ਇਹਨਾਂ ਤਾਂ ਕਰ ਸਕਦੇ ਨੇ ਵੀ ਅਸੀਂ ਹੋਟਲ ਬੁੱਕ ਕੀਤਾ ਹੋਟਲਾਂ ਨੂੰ ਕਹਦੇ ਵੀ ਵੀਰੇ ਸਾਡੀ ਇਹ ਤਾਂ ਰਾਈਡ ਸੇਫ ਹੋਣੀ ਆ ਇਹਨੂੰ ਘੱਟੋ ਘੱਟ ਨਹੀਂ ਤਾਂ ਖਾਣ ਲਈ ਤੂੰ ਦੇ ਨਾ ਦੇ ਪਰ ਸੌਣ ਲਈ ਜ਼ਰੂਰੀ ਆ ਹਾਂ ਡਰਾਈਵਰ ਦੀ ਰੈਸਟ ਚਾਹਾਂ ਜ਼ਰੂਰੀ ਆ ਇਹ ਸਭ ਤੋਂ ਵੱਡਾ ਤੱਕਾ ਵਾ ਕਿਉਂਕਿ ਡਰਾਈਵਰ ਨੂੰ ਸੌਣਾ ਤੇ ਸਵੇਰੇ ਨਹਾ ਤੋ ਕੇ ਰੈਡੀ ਹੋਣਾ ਇਹ ਦੋ ਚੀਜ਼ਾਂ ਮਿਲ ਜਾਣ ਨਾ ਉਹ ਸਿੱਤ ਕੋਇਆ ਉਹ ਕੁਛ ਨਹੀਂ ਕਹਿੰਦਾ ਮੈਂ ਖੁਦ ਤਾਂ ਜਾਂਦਾ ਰਿਹਾ ਮੈਂ ਗੱਡੀ 'ਚ ਸੌਂਦਾ ਰਿਹਾ ਮੈਨੂੰ ਪਤਾ ਵੀ ਸਰਦਾਰ ਬੰਦੇ ਨੂੰ ਕਿੰਨਾ ਔਖਾ ਹੁੰਦਾ ਸਵੇਰੇ ਮੂੰਹ ਧੋ ਕੇ ਗੱਲੀ ਪੱਗ ਬੰਨਣੀ ਨਹੀਂ ਜੀ ਕਰਦਾ ਉਹਦਾ ਬੰਨਣਾ ਵੈਸੇ ਹੀ ਸਾਬਾ ਸੂਸਾ ਕੋਈ ਹੋਵੇ ਉਹ ਕਹਿੰਦਾ ਵੀ ਮੈਂ ਨਹਾ ਧੋ ਕੇ ਫਰੈਸ਼ ਹੋ ਕੇ ਮੈਂ ਨਹਾ ਕੇ ਹੀ ਪੱਗ ਬੰਨਣੀ ਆ ਹਨਾ ਤਾਂ ਉਹ ਬੜੀ ਦਿੱਕਤ ਹੁੰਦੀ ਹੈ ਇਹ ਚੀਜ਼ਾਂ ਦਿੱਕਤ ਆ ਵੀ ਇਹ ਚੀਜ਼ਾਂ ਸਹੀ ਹੋਣੀਆਂ ਚਾਹੀਦੀਆਂ ਨੇ ਹੋਟਲ ਵਾਲੇ ਵੀਰਾਂ ਨੂੰ ਚਾਹੀਦਾ ਵਾ ਆਪਣਾ ਜਿਹੜੇ ਟੈਕਸੀ ਬੁੱਕ ਕਰਦੇ ਆ ਕਸਟਮਰਸ ਨੂੰ ਚਾਹੀਦਾ ਵੀ ਐਟ ਲੀਸਟ ਤੁਸੀਂ ਕਹਿਣਾ ਵੀ ਹੋਟਲ ਚ ਡਾਰਮੇਟਰੀ ਕਰ ਦੋ ਯਾਰ ਜਿੱਥੇ ਤੁਸੀਂ ਘਰੇ ਗਏ ਹੋ ਉਥੇ ਕੋਈ ਨਾ ਕੋਈ ਇੱਕ ਕਮਰਾ ਹਰੇਕ ਦੇ ਕੋਲ ਹੁੰਦਾ ਹੀ ਆ ਹਮ ਹਣਾ ਚਾਹੇ ਕੋਈ ਗੱਦਾ ਦੇ ਦੇਣ ਉਹਨੂੰ ਪਾ ਕੇ ਉਹਨੇ ਸੌਣਾ ਹੀ ਆ ਉਹਨੇ ਇਕੱਲੇ ਰੈਸਟੀ ਕਰਨੀ ਆ ਹੁਣ ਇਹ ਤਾਂ ਨਹੀਂ ਕਹਤਾ ਮੈਨੂੰ ਏਸੀ ਚ ਸਵਾਉ ਯਾਰ ਜਾਂ ਮੈਨੂੰ ਕੋਈ ਲੱਗਦੇ ਰੂਮ ਹੀ ਚਾਹੀਦਾ ਸਿਰਫ ਸੌਣਾ ਰੈਸਟ ਜ਼ਰੂਰੀ ਆ ਡਰਾਈਵਰ ਦਾ ਇੰਨਾ ਖਿਆਲ ਰੱਖਣਾ ਚਾਹੀਦਾ ਇਹ ਸਭ ਤੋਂ ਵੱਡੀ ਕਮੀ ਆ ਇਸ ਸੇਵਾ ਵਿੱਚ ਹਮ ਇਹ ਸਭ ਤੋਂ ਵੱਧ ਫੇਸ ਕਿਹੜੇ ਸਟੇਟ ਚ ਜਾ ਕੇ ਤੁਹਾਨੂੰ ਰਿਪੋਰਟ ਕਰਨੀ ਪੈਂਦੀ ਹੈ ਚਾਹੇ ਪੁਲਿਸ ਨਾਲ ਹੋਵੇ ਚਾਹੇ ਲੋਕਾਂ ਨਾਲ ਹੋਵੇ ਜਿਵੇਂ ਕਿ ਹਿਮਾਚਲ ਹਿਮਾਚਲ ਚ ਬਹੁਤ ੱੱਕਾ ਹੁੰਦਾ ਇਹ ਹਿਮਾਚਲ ਸਦਾ ਪੰਜਾਬੀਆਂ ਨਾਲ ਹੀ ਹੁੰਦਾ ਬਹੁਤ ਹੁੰਦਾ ਪੰਜਾਬੀਆਂ ਨਾਲ ਬਹੁਤ ਹੁੰਦਾ ਪਤਾ ਨਹੀਂ ਭੱਗ ਤੋਂ ਖਾਰਖਾਨੇ ਆ ਪੰਜਾਬੀ ਤੋਂ ਖਾਰਖਾਨੇ ਆ ਆਪਾਂ ਨੂੰ ਨਹੀਂ ਪਤਾ ਚੰਗੇ ਵੀ ਬਹੁਤ ਨੇ ਪਰ ਅੱਗੇ ਵੀ ਹੈਗੇ ਹਾਂ ਚੰਗੇ ਵੀ ਬਹੁਤ ਨੇ ਉੱਤਰਾਖੰਡ ਪੁਲਿਸ ਬਹੁਤ ਚੰਗੀ ਹੈ ਹੂੰ ਮੇਰੇ ਨਾਲ ਮੇਰੀਆਂ ਮੇਰੀ ਹੇਮਕੁੰਨ ਸਾਹਿਬ ਕਾਰ ਡਿੱਗੀ ਸੀਗੀ ਉੱਥੇ ਹੈਮਕੋਟ ਸਰ ਹੈਮਕਨਸੈਪਟ ਡਿਗੀ ਸਿੱਖਾਈ ਦੇ ਵਿੱਚ 2015 ਦੇ ਵਿੱਚ ਨੋਵਾ ਕਾਰ ਮੇਰੀ ਖਤਮ ਹੋ ਗਈ ਜਿसरी ਡਰਾਈਵਰ ਵੀ ਖਤਮ ਹੋ ਗਿਆ ਸਾਡਾ ਤੇ ਸਨ